ਦੇ ਕੇ ਕੇਸ ਦੁਸ਼ਮੇਸ਼ ਨੇ ਕਿਹਾ ਮੁਖੋਂ, ਤੇ ਜਾਓ ਬਖਸ਼ੀਆਂ ਅੱਜ ਸਰਦਾਰੀਆਂ ਨੇ। ਕੰਘਾ ਫੇਰਦੇ ਸਦਾ ਖਿਆਲ ਰੱਖਣਾ, ਤੇ ਕਦੇ ਫਿਰਨੀਆਂ ਸਿਰਾਂ ਤੇ ਆਰੀਆਂ ਨੇ। ਹੋ ਕਸ਼ ਨਹੀਂ ਏ ਸੱਤ ਤੇ ਜੱਤ ਦੇ ਕੇ, ਕਸ਼ ਨਹੀਂ ਏ ਜੱਤ ਤੇ ਸੱਤ ਦੇ ਕੇ, ਬਖਸ਼ ਦਿੱਤੀਆਂ ਬਰਕਤਾਂ ਸਾਰੀਆਂ ਨੇ। ਉੱਠੇ ਹੱਥ ਨਾ ਕਿਸੇ ਮਜ਼ਲੂਮ ਉੱਤੇ, ਕੜਾ ਨਹੀਂ ਏ ਕਣੀਆਂ ਗਈਆਂ ਮਾਰੀਆਂ ਨੇ। ਰਹਿਣਾ ਸਦਾ ਮਾਸੂਮਾਂ ਦੀ ਢਾਲ ਬਣ ਕੇ, ਏਸੇ ਲਈ ਕਿਰਪਾਨ ਦਾ ਦਾਨ ਦਿੱਤਾ। ਡਰਦਾ ਰਹੇਗਾ ਕਾਲ ਵੀ ਤੁਸਾਂ ਕੋਲੋਂ, ਅੰਮ੍ਰਿਤ ਖੰਡੇ ਦਾ ਜਿਨ੍ਹਾਂ ਨੇ ਪਾਨ ਕੀਤਾ, ਅੰਮ੍ਰਿਤ ਖੰਡੇ ਦਾ ਜਿਨ੍ਹਾਂ ਨੇ ਪਾਨ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ ਪ੍ਰਸੰਗ। ਸਮਾਣੇ ਦੀ ਸੋਧ ਤੋਂ ਬਾਅਦ ਇੱਕ ਥਾਂ ਡੇਰਾ ਲਾ ਕੇ ਬੈਠੇ ਸੀ ਤੇ ਸਿੰਘ ਊਠ ਚਾਰਨ ਵਾਸਤੇ ਲੈ ਗਏ ਬਾਹਰ ਛੱਡ ਕੇ। ਉੱਧਰੋਂ ਕੋਈ ਜਸੂਸ ਜਸੂਸੀ ਕਰਕੇ ਉਹਨਾਂ ਨੇ ਚਿੱਠੀ ਵੰਝ ਦੀ ਪੋਲ ਵਿੱਚ ਪਾ ਲਈ ਹੈ ਤੇ ਲੈ ਕੇ ਚੱਲੇ ਆ ਸੂਬੇ ਨੂੰ ਫੜਾਉਣ ਵਾਸਤੇ। ਇੱਧਰੋਂ ਊਠਾਂ ਨੂੰ ਪੈਲੀ ਵਿੱਚੋਂ ਮੋੜਨ ਵਾਸਤੇ ਸਿੰਘ ਨੇ ਉਹੀਓ ਵੰਝ ਫੜ ਲਿਆ। ਇੱਕ ਊਠ ਦੇ ਦੋ ਤਿੰਨ ਮਾਰੇ ਤੇ ਵੰਝ ਪਾਟ ਗਿਆ। ਵਿੱਚੋਂ ਚਿੱਠੀ ਨਿਕਲ ਆਈ। ਚਿੱਠੀ ਲੈ ਕੇ ਤੇ ਉਹਨਾਂ ਨੂੰ ਫੜ ਕੇ ਜਸੂਸਾਂ ਨੂੰ ਉਹ ਬਾਬਾ ਬੰਦਾ ਸਿੰਘ ਬਹਾਦਰ ਕੋਲੇ ਲਿਆਏ ਆ। ਜਿਵੇਂ ਉਹ ਚਿੱਠੀ ਪੜ੍ਹਨ ਤੋਂ ਬਾਅਦ ਆਪਣੀ ਚਿੱਠੀ ਲਿਖਦਾ ਬਾਬਾ ਬੰਦਾ ਸਿੰਘ ਬਹਾਦਰ ਸੂਬੇ ਦੇ ਨਾਂ ਤੇ, ਆਓ ਸੁਣੀਏ।
ਚਿੱਠੀ ਲਿਖੇ ਸੂਰਮਾ ਵਜੀਦ ਖਾਨ ਨੂੰ, ਰੱਖਦਾ ਹਟਾ ਕੇ ਤੇਗ ਤੋਂ ਮਿਆਨ ਨੂੰ। ਚਿੱਠੀ ਲਿਖੇ ਸੂਰਮਾ ਵਜੀਦ ਖਾਨ ਨੂੰ, ਰੱਖਦਾ ਹਟਾ ਕੇ ਤੇਗ ਤੋਂ ਮਿਆਨ ਨੂੰ।
ਨਾਲੇ ਬੈਠਾ ਹੱਥਾਂ ਉੱਤੇ ਦੰਦ ਵੱਢਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਉਹ ਚਿੱਠੀ ਲਿਖੇ ਸੂਰਮਾ ਵਜੀਦ ਖਾਨ ਨੂੰ, ਰੱਖਦਾ ਹਟਾ ਕੇ ਤੇਗ ਚੋਂ ਮਿਆਨ ਨੂੰ, ਰੱਖਦਾ ਹਟਾ ਕੇ ਤੇਗ ਚੋਂ ਮਿਆਨ ਨੂੰ।
ਨਾਲੇ ਬੈਠਾ ਹੱਥਾਂ ਉੱਤੇ ਦੰਦ ਵੱਢਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਉਹ ਬੰਦਾ ਮੇਰਾ ਨਾਮ ਬੰਦਾ ਹੈ ਅਕਾਲ ਦਾ,
ਵਾਹ ਗਿੱਲ ਸਾਹਿਬ।
ਬੰਦਾ ਮੇਰਾ ਨਾਮ, ਬੰਦਾ ਹਾਂ ਅਕਾਲ ਦਾ, ਸਿੱਖ ਦਸ਼ਮੇਸ਼ ਦਾ ਤੇ ਰੂਪ ਕਾਲ ਦਾ, ਸਿੱਖ ਦਸ਼ਮੇਸ਼ ਦਾ ਤੇ ਰੂਪ ਕਾਲ ਦਾ।
ਤੂੰ ਏਂ ਸਾਡੇ ਤਾਲ ਵਿੱਚ ਬੱਚਾ ਡੱਡ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਆਇਆ ਮੈਂ ਨੰਦੇੜ ਤੋਂ ਤਿਆਰੀ ਵੱਟ ਕੇ, ਪਿੱਛੇ ਨਹੀਂ ਹਟਾਉਂਦਾ ਇੱਕ ਪੈਰ ਪੱਟ ਕੇ। ਆਇਆ ਮੈਂ ਨੰਦੇੜ ਤੋਂ ਤਿਆਰੀ ਵੱਟ ਕੇ, ਪਿੱਛੇ ਨਹੀਂ ਹਟਾਉਂਦਾ ਇੱਕ ਪੈਰ ਪੱਟ ਕੇ।
ਵੇਖ ਲਿਓ ਸੁੱਚੇ ਨੂੰ ਜ਼ਮੀਨੇ ਗੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਉਹ ਸੱਦ ਲੈ ਹਮਾਇਤੀ ਜਿਹੜੇ ਤੂੰ ਸਦਾਉਣੇ ਆ ਹੋ।
ਵਾਹ ਜੀ ਵਾਹ।
ਸੱਦ ਲੈ ਹਮਾਇਤੀ ਜਿਹੜੇ ਤੂੰ ਸਦਾਉਣੇ ਐ, ਦਿੱਲੀ ਤੋਂ ਬੁਲਾ ਲੈ ਫੌਜੀ ਜੋ ਬੁਲਾਉਣੇ ਐ, ਦਿੱਲੀ ਤੋਂ ਬੁਲਾ ਲੈ ਫੌਜੀ ਜੋ ਬੁਲਾਉਣੇ ਐ।
ਬੰਦਾ ਏ ਗੁਰੂ ਦਾ ਫਿਰੇ ਖੋਰ ਕੱਢਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਛੋਟੇ ਸਾਹਿਬਜ਼ਾਦੇ ਬੇਕਸੂਰ ਮਾਰ ਕੇ, ਬੈਠਾ ਤੂੰ ਅੰਦਰ ਸਿੱਖਾਂ ਨੂੰ ਵੰਗਾਰ ਕੇ। ਛੋਟੇ ਸਾਹਿਬਜ਼ਾਦੇ ਬੇਕਸੂਰ ਮਾਰ ਕੇ, ਬੈਠਾ ਤੂੰ ਅੰਦਰ ਸਿੱਖਾਂ ਨੂੰ ਵੰਗਾਰ ਕੇ।
ਸੱਦ ਕੋਈ ਹਕੀਮ ਲੈ ਬਲੱਡ ਦਾ, ਸੱਦ ਕੋਈ ਹਕੀਮ ਨਾਪ ਲੈ ਬਲੱਡ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਉਹ ਸਾਡੇ ਸੀਨੇ ਉੱਤੇ ਅੱਗ ਤੈਂ ਲਗਾਈ ਐ, ਬਸ ਇਹੋ ਸਾਡੇ ਦੁੱਖ ਦੀ ਦਵਾਈ ਐ। ਸਾਡੇ ਸੀਨੇ ਉੱਤੇ ਅੱਗ ਤੈਂ ਲਗਾਈ ਐ, ਬਸ ਇਹੋ ਸਾਡੇ ਦੁੱਖ ਦੀ ਦਵਾਈ ਐ।
ਖੂਨ ਨਾਲ ਬੁਝੇਗਾ ਇਹ ਲਾਂਬੂ ਅੱਗ ਦਾ, ਖੂਨ ਨਾਲ ਬੁਝੇਗਾ ਇਹ ਲਾਂਬੂ ਅੱਗ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਉਹ ਕੱਖਾਂ ਵਿੱਚ ਅੱਗ ਰੱਖੀ ਤੈਂ ਲੁਕਾਈ ਐ ਹੋ।
ਵਾਹ ਜੀ ਵਾਹ।
ਕੱਖਾਂ ਵਿੱਚ ਅੱਗ ਰੱਖੀ ਤੈਂ ਲੁਕਾਈ ਐ, ਅੱਜ ਤੱਕ ਰੱਖੇ ਪਾਪ ਤੈਂ ਛੁਪਾਈ ਐ ਜੀ, ਅੱਜ ਤੱਕ ਰੱਖੇ ਪਾਪ ਤੈਂ ਛੁਪਾਈ ਐ।
ਚੱਕ ਦੂੰ ਭੁਲੇਖੇ ਜ਼ੋਰ ਹੈ ਫਲੱਡ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਇੱਟ ਨਾਲ ਇੱਟ ਖੜਕਾਉਣੀ ਸੂਬਿਆ, ਤੇਰੇ ਵਾਲੀ ਬੀਨ ਮੈਂ ਵਜਾਉਣੀ ਸੂਬਿਆ। ਇੱਟ ਨਾਲ ਇੱਟ ਖੜਕਾਉਣੀ ਸੂਬਿਆ, ਤੇਰੇ ਵਾਲੀ ਬੀਨ ਮੈਂ ਵਜਾਉਣੀ ਸੂਬਿਆ।
ਕੱਢਣਾ ਬਾਹਰ ਆ ਕੇ ਸੱਪ ਖੱਡ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਛੁਪ ਕੇ ਕਦੇ ਨਹੀਂ ਸਿੱਖ ਵਾਰ ਕਰਦਾ, ਪਹਿਲਾਂ ਵੈਰੀ ਆਪਣੇ ਨੂੰ ਤਿਆਰ ਕਰਦਾ। ਛੁਪ ਕੇ ਕਦੇ ਨਹੀਂ ਸਿੱਖ ਵਾਰ ਕਰਦਾ, ਪਹਿਲਾਂ ਵੈਰੀ ਆਪਣੇ ਨੂੰ ਤਿਆਰ ਕਰਦਾ।
ਓ ਫੇਰ ਪਿੱਛੋਂ ਪਾਉਂਦਾ ਏ ਫੜਾਕਾ ਹੱਡ ਦਾ।
ਵਾਹ ਜੀ ਵਾਹ।
ਫੇਰ ਪਿੱਛੋਂ ਪਾਉਂਦਾ ਏ ਫੜਾਕਾ ਹੱਡ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।
ਦੂਰ ਤੋਂ ਪਤੰਗਾ ਇੱਕ ਆਇਆ ਚੱਲ ਕੇ, ਜਾਊਗਾ ਜ਼ੁਲਮ ਜ਼ਾਲਮਾਂ ਦੇ ਠੱਲ ਕੇ। ਦੂਰ ਤੋਂ ਪਤੰਗਾ ਇੱਕ ਆਇਆ ਚੱਲ ਕੇ, ਜਾਊਗਾ ਜ਼ੁਲਮ ਜ਼ਾਲਮਾਂ ਦੇ ਠੱਲ ਕੇ।
ਨਾਲ ਗੁਰਮੀਤ ਹੈ ਭੰਬੂਕਾ ਅੱਗ ਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ,
ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ, ਤੈਨੂੰ ਮੈਂ ਜਿਉਂਦੇ ਨੂੰ ਕਦੇ ਨਹੀਂ ਛੱਡਦਾ।